ਜੈ ਸ਼ੰਕਰ, ਜੈ ਮਹਾਦੇਵ। ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਉਮੀਦ ਕਰਦਾ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਅਸੀਂ ਪੰਜਾਬ ਦੇ ਸਾਰਿਆਂ ਨਾਲੋਂ ਉੱਚੇ ਮੰਦਿਰ ਦੇ ਉੱਤੇ ਪਹੁੰਚ ਚੁੱਕੇ ਹਾਂ, ਜਿਹਦਾ ਨਾਮ ਹੈ Gagan Ji Ka Tilla। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਸੱਤ ਸੌ ਪੌੜੀਆਂ ਜਿਹੜੀਆਂ ਅਸੀਂ ਚੜ੍ਹ ਕੇ ਜਾਣੀਆਂ ਤੇ ਭੋਲੇ ਸ਼ੰਕਰ ਜੀ ਦਾ ਨਾਮ ਲੈ ਲੈ ਕੇ ਅਸੀਂ ਚੜ੍ਹ ਜਾਣਾ। ਤੇ ਬਾਕੀ ਉੱਤੇ ਜਾ ਕੇ ਮੰਦਿਰ ਦਾ ਤੁਹਾਨੂੰ ਵਿਊ ਦਿਖਾਉਂਦੇ ਹਾਂ। ਭੋਲੇ ਸ਼ੰਕਰ ਜੀ ਦੀ ਕਾਫੀ ਤਗੜੀ ਜਿਹੜੀ ਆ ਮੂਰਤੀ ਬਣੀ ਹੋਈ ਹੈ। ਤੇ ਲਗਭਗ ਅਸੀਂ ਅੱਧਾ ਸਫ਼ਰ ਜਿਹੜਾ ਪੂਰਾ ਕਰ ਲਿਆ, ਹੁਣ ਅੱਧਾ ਸਫ਼ਰ ਸਾਡਾ ਰਹਿ ਗਿਆ, ਉਹ ਵੀ ਪੌੜੀਆਂ ਚੜ੍ਹ ਕੇ ਫਿਰ ਤੁਹਾਨੂੰ ਸਾਰਿਆਂ ਨੂੰ ਜਿਹੜੇ ਆ ਮੰਦਿਰ ਦੇ ਅੰਦਰ ਦੇ ਦਰਸ਼ਨ ਕਰਾਉਂਦੇ ਆ। ਆ ਜਾਓ। ਤੇ ਲੋ ਜੀ, ਫਾਈਨਲੀ ਦੋਸਤੋ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਾਰਿਆਂ ਨਾਲੋਂ ਹਾਈਐਸਟ ਸ਼ਿਵ ਜੀ ਦੇ ਮੰਦਿਰ ਤੇ। ਦਰਸ਼ਨ ਕਰੋ ਜੀ।
ਮਹਾਭਾਰਤ ਕਾਲ ਦੇ ਦੌਰਾਨ ਦਸੂਹਾ ਰਾਜਾ ਵਿਰਾਟ ਦਾ ਸ਼ਹਿਰ ਸੀ, ਜਿੱਥੇ ਪਾਂਡਵਾਂ ਨੇ ਆਪਣਾ ਆਖਰੀ ਸਾਲ ਅਗਿਆਤਵਾਸ ਵਿੱਚ ਬਿਤਾਇਆ ਸੀ ਤੇ ਪਾਂਡਵਾਂ ਨੂੰ ਆਪਣਾ ਭੇਸ ਬਦਲ ਕੇ ਉਸ ਸਥਾਨ 'ਤੇ ਰਹਿਣਾ ਪੈਂਦਾ ਸੀ। ਤਾਂ ਇਸ ਮਾਮਲੇ ਵਿੱਚ ਪਾਂਡਵਾਂ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਤੋਂ ਸਲਾਹ ਲਈ ਤੇ ਕ੍ਰਿਸ਼ਨ ਜੀ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਭਗਵਾਨ ਸ਼ਿਵ ਜੀ ਦੀ ਪੂਜਾ ਕਰੋ।
ਤੇ ਕਹਿੰਦੇ ਹਨ, ਫਿਰ ਪਾਂਡਵਾਂ ਨੇ ਦਸੂਹਾ ਦੇ ਨੇੜੇ ਇਸ ਜੰਗਲ ਵਿੱਚ ਪਹਾੜੀ ਉੱਤੇ ਭੋਲੇ ਸ਼ੰਕਰ ਜੀ ਦੀ ਪੂਜਾ ਕੀਤੀ ਤਾਂ ਇੱਕ ਸ਼ਿਵਲਿੰਗ ਵੀ ਸਥਾਪਿਤ ਕੀਤਾ। ਫਿਰ ਪਾਂਡਵਾਂ ਨੇ ਦਸੂਹਾ ਵਿੱਚ ਰਾਜਾ ਵਿਰਾਟ ਦੇ ਸ਼ਹਿਰ ਵਿੱਚ ਨੌਕਰੀ ਕੀਤੀ ਤੇ ਪਾਂਡਵ ਹਰ ਪੂਰਨਮਾਸ਼ੀ ਅਤੇ ਮੱਸਿਆ ਨੂੰ ਇਸ ਸਥਾਨ ਤੇ ਪੂਜਾ ਕਰਨ ਲਈ ਭੇਸ ਬਦਲ ਕੇ ਆਉਂਦੇ ਸਨ, ਕਿਉਂਕਿ ਜੇਕਰ ਉਹ ਫੜੇ ਜਾਂਦੇ ਤਾਂ ਉਹਨਾਂ ਨੂੰ ਤੇਰਾਂ ਸਾਲ ਹੋਰ ਵਨਵਾਸ ਹੋ ਜਾਣਾ ਸੀ। ਕਲਯੁੱਗ ਵਿੱਚ ਜਦੋਂ ਹਿਮਾਚਲ ਦਾ ਇੱਕ ਰਾਜਾ ਇਸ ਟਿੱਲੇ ਤੋਂ ਲੰਘ ਰਿਹਾ ਸੀ ਤਾਂ ਉਸ ਨੂੰ ਲੱਗਿਆ ਕਿ ਇਸ ਟਿੱਲੇ ਉੱਤੇ ਕੋਈ ਚੀਜ਼ ਬਣੀ ਹੋਈ ਹੈ ਅਤੇ ਜਦੋਂ ਉਹ ਉੱਥੇ ਗਿਆ ਤਾਂ ਉਸ ਨੇ ਇੱਕ ਸ਼ਿਵਲਿੰਗ ਦੇਖਿਆ। ਉਸ ਰਾਜੇ ਦੀ ਕੋਈ ਔਲਾਦ ਨਹੀਂ ਸੀ। ਉਸ ਨੇ ਭਗਵਾਨ ਸ਼ਿਵ ਜੀ ਦੀ ਪੂਜਾ ਕੀਤੀ ਅਤੇ ਕਿਹਾ ਕਿ ਜੇਕਰ ਉਸ ਨੂੰ ਬੱਚਾ ਹੋ ਗਿਆ ਤਾਂ ਉਹ ਇੱਥੇ ਇੱਕ ਵਿਸ਼ੇਸ਼ ਮੰਦਰ ਬਣਵਾਏਗਾ। ਭੋਲੇਨਾਥ ਦੀ ਕਿਰਪਾ ਨਾਲ ਉਸ ਰਾਜੇ ਦੇ ਘਰ ਇੱਕ ਧੀ ਦਾ ਜਨਮ ਹੋਇਆ, ਜਿਸ ਦਾ ਨਾਮ ਗਗਨ ਰੱਖਿਆ ਗਿਆ। ਉਸ ਦੇ ਨਾਮ ਉੱਤੇ ਇਸ ਸਥਾਨ ਦਾ ਨਾਮ ਗਗਨ ਜੀ ਕਾ ਟਿੱਲਾ ਰੱਖਿਆ ਗਿਆ ਤੇ ਰਾਜੇ ਨੇ ਇੱਥੇ ਇੱਕ ਬਹੁਤ ਹੀ ਵਿਸ਼ਾਲ ਮੰਦਰ ਬਣਾ ਦਿੱਤਾ। ਤੇ ਹੁਣ ਤੁਸੀਂ ਆਹ ਮੰਦਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਸ ਮੰਦਰ ਦੀ ਖੂਬਸੂਰਤੀ ਨੂੰ ਹੋਰ ਨਿਹਾਰਿਆ ਜਾ ਰਿਹਾ ਹੈ।